ਨਲਾ ਨਮਾਸ਼ਹਿਰ ਦੇ ਕਸਬਾ ਕਾਠਗੜ ਦੇ ਨਾਲ ਲੱਗਦੇ ਪਿੰਡ ਐਮਾ ਚਾਹਲ ਅਤੇ ਵੱਖ-ਵੱਖ ਪਿੰਡਾਂ ਵਿੱਚ ਟਰਾਂਸਫਾਰਮ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਪਿੰਡ ਐਮਾ ਚਾਹਲ ਦੇ ਪਿੰਡ ਵਾਸੀਆਂ ਨੇ ਕਾਬੂ ਕੀਤਾ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਮਾ ਚਾਹਲ ਦੇ ਵਾਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਉਨ੍ਹਾਂ ਦੇ ਪਿੰਡਾਂ ਵਿੱਚ ਟਰਾਂਸਫਾਰਮ ਚੋਰੀ ਹੋ ਰਹੇ ਸਨ ਅਤੇ ਇੱਕ ਸਕੋਰਪੀਓ ਗੱਡੀ ਰਾਤ ਵੇਲੇ ਪਿੰਡ ਵਿੱਚ ਘੁੰਮ ਰਹੀ ਸੀ ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਗੱਡੀ ਨੂੰ ਘੇਰਿਆ ਤਾਂ ਗੱਡੀ ਵਿੱਚ ਦੋ ਵਿਅਕਤੀ ਟਰਾਂਸਫਾਰਮ ਚੋਰੀ ਕਰਨ ਲਈ ਆਏ ਸਨ ਤਾਂ ਉਹ ਨਾਨੇ ਕਾਠਗੜ ਪੁਲਿਸ ਨੂੰ ਇਤਲਾਹ ਦਿੱਤੀ ਮੌਕੇ ਤੇ ਪੁਲਿਸ ਆਈ ਅਤੇ ਉਹਨਾਂ ਨੂੰ ਗੱਡੀ ਸਮੇਤ ਦੋ ਚੋਰਾਂ ਨੂੰ ਕਾਬੂ ਕੀਤਾ ਲਗਾਤਾਰ ਟਰਾਂਸਫਾਰਮਾਂ ਦੀਆਂ ਚੋਰੀਆਂ ਹੋਰ ਕਿਸੇ ਦਾ ਇੰਜਣ ਖੁੱਲ ਗਿਆ ਕੁਝ ਹੋਰ ਖੁੱਲ ਗਿਆ ਚੋਰੀਆਂ ਬਹੁਤ ਤੇਜ਼ ਤੋਂ ਹੋ ਰਹੀਆਂ ਸਨ ਤੇ ਉਹਦੇ ਸਾਰਾ ਏਰੀਆ ਜਾਗਰੂਕ ਹੋਇਆ ਪਿਆ ਤਾਂ ਤੇ ਧਿਆਨ ਕਰਦੇ ਤੇ ਵੀ ਹੋ ਕੇ ਆ ਰਿਹਾ ਤੇ ਅੱਜ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੇ ਹੋਰ ਰਲ ਕੇ ਇਹਨਾਂ ਨੇ ਗੱਡੀ ਨੂੰ ਫੜਿਆ ਤੇ ਦੋ ਬੰਦੇ ਵੀ ਫੜ ਲਏ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਹ ਨਾ ਸ਼ਰਾਰਤੀ ਜਿਹੜੇ ਚੋਰਾਂ ਅੰਸਰ ਇਹਨਾਂ ਦੇ ਪੁੱਛ ਪੜਤਾਲ ਕਰਕੇ ਜਿਹੜਾ ਸਮਾਨ ਉਹ ਬਰਾਮਦ ਕਰਿਆ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ ਇਹ ਜਿਹੜੇ ਬੰਦੇ ਫੜੇ ਆ ਕੋਈ ਬਾਹਰ ਦੇ ਕੋਈ ਲੋਕਲ ਬੰਦਾ ਵੀ ਹੋ ਸਕਦਾ ਕੋਈ ਆਈਡੀਆ ਤੁਹਾਡਾ ਹਾਂ ਇਹਨਾਂ ਦੇ ਨਾਲ ਲੋਕਲ ਬੰਦੇ ਵੀ ਹੋਣਗੇ ਤੇ ਉਹਨਾਂ ਦਾ ਇਹਨਾਂ ਤੋਂ ਪੁੱਛ ਪੜਤਾਲ ਕੀਤਾ ਕਿ ਇੱਥੇ ਰੌਲਾ ਪਾ ਰਹੇ ਜੀ ਪਿੰਡ ਦੇ ਕੋਲ ਬੰਦਾ ਹਾਂ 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 ਲੋਕਲ ਬੰਦੀ ਵਿੱਚ ਹੋਣਗੇ ਤੇ ਇਹਨਾਂ ਦਾ ਰੋਪੜ ਦਾ ਐਡਰੈਸ ਹੈ ਉੱਥੇ ਆਧਾਰ ਕਾਰਡ ਤੇ ਦੇਖਿਆ ਤਾਂ ਕੋਈ ਵਿਜੇ ਕੁਮਾਰ ਨਾਮ ਹੈ ਇੱਕ ਦਾ ਇੱਕ ਸ਼ਾਇਦ ਉਹ ਕਹਾਤਾ ਨੂੰ ਤਾਂ ਉਹ ਧਿਆਨ ਚ ਨਹੀਂ ਹੈ ਇਹਨਾਂ ਦੇ ਕੋਲ ਪ੍ਰੂਫ ਹੈਗੇ ਆ ਆਧਾਰ ਕਾਰਡ ਪੈਨ ਕਾਰਡ ਇਹਨਾਂ ਦੇ ਕੋਲ ਹੈ ਰੋਪੜ ਦਾ ਐਡਰੈਸ ਬਾਰਡ ਨੰਬਰ 14 15 ਉਹ ਤਾਂ ਨਕਲੀ ਆ ਜੀ ਹੈ ਨਕਲੀ ਹੋ ਸਕਦਾ ਉਹ ਹੋ ਸਕਦਾ ਜੀ ਉਹ ਨਕਲੀ ਵੀ ਹੋ ਸਕਦਾ ਬਾਕੀ ਪੁਲਿਸ ਪੁਲਿਸ ਸਟੇਸ਼ਨ ਜਿਹੜਾ ਹੈਗਾ ਬਿਗਰਾਤੀ ਆ ਜੀ ਉਹਦੇ ਵਿੱਚ ਇੱਕ ਬੰਦਾ ਗੁਜਰਾਤੀ ਆ ਉਹਦੇ ਚ ਠੀਕ ਆ ਸਰ ਹਾਂਜੀ ਇਹ ਪਿੰਡਰ ਸਾਹਿਬ ਇਹ ਜਿਹੜਾ ਅੱਜ ਪਿਛਲੇ ਦਿਨਾਂ ਤੋਂ ਮੋਟਰ ਆਪਣਾ ਟਰਾਂਸਫਾਰਮ ਚੋਰੀ ਦਾ ਸੀਗਾ ਵਾਕਿਆ ਅੱਜ ਕੀ ਹੋਇਆ ਜਿਵੇਂ ਤੁਸੀਂ ਸਾਹਦੇ ਪਿੰਡ ਵਾਸੀ ਇਕੱਠੇ ਹੋਏ ਆ ਅੱਜ ਤਾਂ ਇਹ ਗੱਡੀ ਜਿਹੜੀ ਦਿੱਲੀ ਨੰਬਰ ਆ ਇਹ ਉਤਰੀ ਤਾਜਵਾਲ ਤੋਂ ਤਾਜਵਾਲ ਤੋਂ ਕੁਝ ਮੰਨਿਆ ਨੇ ਇਹ ਗੱਡੀ ਦੇਖੀ ਉਹਨਾਂ ਨੇ ਇਹ ਜਿਹੜੇ ਸਾਡੇ ਏਰੀਆ ਦੇ ਬੰਦੇ ਆ ਇਹਨਾਂ ਨੂੰ ਫੋਨ ਕਰਦੇ ਵੀ ਸਾਡੇ ਏਰੀਆ ਦੇ ਵਿੱਚ ਪਹਿਲਾਂ 7-8 ਜਿਹੜੇ ਸੀ ਕੇ Transformer ਉਹ ਚੋਰੀ ਹੋ ਗਈ ਜਿਨ੍ਹਾਂ ਦੇ ਵਿੱਚ ਕਿ ਸਾਡਾ 24 ਔਰ 25 ਦੀ ਰਾਤ ਨੂੰ ਸਾਡਾ ਵੀ Transformer ਜਿਹੜਾ ਹੈ ਉਹ ਰਾਤ ਨੂੰ ਚੋਰੀ ਹੋਇਆ ਹੈ ਜਿਸ ਦੀ ਕਿ ਤਲਾਸ਼ ਅਸੀਂ ਕਾਰਜਗੜ੍ਹ ਥਾਣੇ ਦੇ ਵਿੱਚ ਦਿੱਤੀ ਹੋਈ ਹੈ ਔਰ ਇਧਰ ਜਿਹੜੇ 30 ਮੁੰਡਾ ਜਿਹੜੇ ਨੇ ਦੇਖੀ ਇਹਨਾਂ ਨੇ ਗੱਡੀ ਚਰਨਜੀਤ ਲਗਭਗ ਸਾਢੋਂ ਕਿੰਨੇ ਮਹੀਨੇ ਦੇ ਤਕਰੀਬ ਹੋ ਗਿਆ ਅਸੀਂ ਇਸ ਗੱਡੀ ਦੀ ਹਾਲ ਕਰ ਰਹੇ ਹਾਂ ਅਸੀਂ ਕੈਮਰਿਆਂ ਦੇ ਵਿੱਚ ਵੀ ਚੈੱਕ ਕਰੀ ਅਸੀਂ ਉਹਦੀ ਬਕਾਇਦਾ ਮੂਵੀ ਬਣਾ ਕੇ ਐਸਐਚਓ ਸਭ ਨੂੰ ਵੀ ਇੱਥੇ ਭੇਜੀ ਹੈ ਇਹ ਗੱਡੀ ਸਾਡੇ ਕੋਲ ਰਾਤ ਨੂੰ ਆਂਦੀ ਹੈ ਜਦ ਬੰਦੇ ਲਾ ਕੇ ਜਾਂਦੀ ਲਗਭਗ 10 10:30 ਵਜੇ ਉਸ ਤੋਂ ਬਾਅਦ ਫਿਰ ਇਸ ਅਸੀਂ ਕੈਮਰੇ ਦੇ ਵਿੱਚ ਰਿਕਾਰਡ ਚੈੱਕ ਲਿਆ 2:30 ਵਜੇ ਗੱਡੀ ਦੁਬਾਰਾ ਵਾਪਸ ਆਂਦੀ ਹੈ ਇਹਨੂੰ ਗੱਡੀ ਨੂੰ ਸਾਨੂੰ ਭਾਲਦਿਆਂ ਨੂੰ ਲਗਭਗ ਮਹੀਨਾ ਹੋ ਗਿਆ ਮਹੀਨਾ ਡੇਢ ਮਹੀਨਾ ਤੇ ਅੱਜ ਅਸੀਂ ਦੇਖਿਆ ਸੀ ਬੰਦੇ ਸੀ ਰਾਤ ਨੂੰ ਬੰਦੇ ਸਿਗੇ ਰੋਡ ਦੇ ਉੱਪਰ ਘੁੰਮਣ ਵਾਲੇ ਸਾਢੇ ਛੱਡੇ ਉਹਨਾਂ ਨੇ ਸਾਨੂੰ ਦੱਸਿਆ ਕਿ ਗੱਡੀ ਮੰਡਰੋਂ ਉਤਰੇ ਅਸੀਂ ਇਹਨਾਂ ਦਾ ਪਿੱਛਾ ਕਰਿਆ ਦੋ ਗੱਡੀਆਂ ਮੋਹਰੇ ਲਾਈਆਂ ਦੋ ਪਿੱਛੇ ਲਾਈਆਂ ਇਹਨਾਂ ਦੇ ਕੋਲ ਅਸੀਂ ਗੱਡੀ ਚੈੱਕ ਕਰ ਲਈ ਗੱਡੀ ਦੇ ਵਿੱਚ ਟਰਾਂਸਫਾਰਮਰ ਨਾਲ ਸਬੰਧ ਵਿੱਚ ਲੱਗਿਆ ਹੋਇਆ ਜਿਹੜੇ ਬਾਕੀ ਦੇ ਬ ਕਿੰਨੇ ਕ ਟ੍ਰਾਂਸਫਾਰਮ ਜਿਹੜੇ ਚੋਰੀ ਹੋ ਗਏ ਲਗਭਗ ਵੈਸੇ ਦਾ ਸਾਡੇ ਨੇੜੇ-ਨੇੜੇ ਹੋਊਗੇ ਲਗਭਗ 20 ਟ੍ਰਾਂਸਫਾਰਮ ਜਿਹੜੇ ਸਾਡਾ ਅਸੀਂ ਇੱਥੇ ਖੜੇ ਹਾਂ ਸਾਡੇ 6-7 ਟ੍ਰਾਂਸਫਾਰਮ ਹਾਂ ਜਿੱਦਾਂ ਅੱਜ ਇਹਨਾਂ ਨੇ ਤੁਸ਼ਕਾਰ ਫੜੀ ਆ ਇਹਨਾਂ ਨੇ ਕੋਈ ਅੱਜ ਤੁਹਾਨੂੰ ਆਈਡੀਆ ਲੱਗਦਾ ਵੀ ਹੋਰ ਵੀ ਕੋਈ ਟ੍ਰਾਂਸਫਾਰਮ ਖੋਲ੍ਹ ਕੇ ਆਏ ਹੋਣਗੇ ਜਾਂ ਕਿਸਾਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਅੱਜ ਸਾਨੂੰ ਪੱਕੀ ਸ਼ੱਕਾ ਹੁਣ ਅਸੀਂ ਲਗਭਗ 2 ਘੰਟੇ ਤੋਂ ਬਾਅਦ ਜਾ ਕੇ ਖੇਤਾਂ ਨੂੰ ਦੇਖਾਂਗੇ ਫਿਰ ਸਾਨੂੰ ਪਤਾ ਲੱਗੇਗਾ ਫਿਰ ਅਸੀਂ ਜਾ ਕੇ ਦੇਖਦੇ ਕਿਹਦਾ ਕਿਹਦਾ ਟ੍ਰਾਂਸਫਾਰਮ ਦਾਰਿਆ ਕੀ ਚੱਕ ਸਾਡੀ ਅੱਗੇ ਨਾਲ ਜੰਦਾ ਤੋ ਜਤੋਈ ਫੜਿਆ ਇਹਨਾਂ ਨੇ ਮਤਲਬ ਦੱਸਿਆ ਕਿ ਕਿਸ ਤਰ੍ਹਾਂ ਦੀ ਗੱਡੀ ਹੁਣ ਬੰਦੇ ਚੱਕਣ ਆਈ ਸੀ ਕਿ ਉਹ ਸਮਾਨ ਇਕੱਠਾ ਕਰਨ ਆਈ ਸੀ ਕਿਸ ਕੈਮਰੇ ਦੇ ਰਿਕਾਰਡ ਤੋਂ ਲਈ ਹੈ ਨਾ ਇਹ ਗੱਡੀ ਜਦੋਂ ਆਂਦੀ ਹੈ ਇਹ 2 ਵਜੇ ਮੰਨ ਲਓ ਮੰਨ ਨੂੰ 25 ਮਿੰਟ ਤੋਂ ਆਂਦੀ ਹੈ ਤੇ 20 ਮਿੰਟ ਦੇ ਵਿੱਚ ਸਮਾਨ ਚੱਕ ਕੇ ਗੱਡੀ ਵਾਪਸ ਹੋ ਜਾਂਦੀ ਨਹੀਂ ਇਹਨਾਂ ਨੇ ਮਤਲਬ ਤੁਹਾਨੂੰ ਜਾਣਕਾਰੀ ਦਿੱਤੀ ਕਿ ਕਿੱਥੇ ਦੇ ਨਾਲ ਆਇਆ ਕੀ ਹੈਗਾ ਨਹੀਂ ਸਾਨੂੰ ਨਹੀਂ ਦਿੱਤੀ ਹੁਣ ਇੱਥੇ ਪਤਾ ਲੱਭੂ ਸਾਨੂੰ ਕੁਝ ਨਹੀਂ ਪਤਾ ਸੀ ਪ੍ਰੂਫ ਨਾਲ ਦੇ ਕੋਲ ਜਰੂਰ ਦੇਖਾ ਰੋਪੜ ਦੇ ਪ੍ਰੂਫ ਨਾਲ ਦੇ ਕੋਲ ਹੈਗੇ ਆ ਲੇਕਿਨ ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ ਸੀ ਤੇ ਪੁਲਿਸ ਦੇ ਵਿਵਾਲੇ ਕਰਦੇ ਹੁਣ ਤੇ ਹੁਣੇ ਪੁਲਿਸ ਵਾਲੇ ਪੁੱਛਣਗੇ ਹੁਣ ਸਾਨੂੰ ਸਵੇਰੇ ਜਾ ਕੇ ਪਤਾ ਲੱਗੋ ਅੱਜ ਰਾਤ ਨੂੰ ਇਹਨੇ ਕੀ ਕੀ ਕਰਿਆ ਅਸੀਂ ਇਹ ਗੱਡੀ ਭਾਲਦੇ ਸੀ ਕਿ ਤੁਸੀਂ ਗੱਡੀ ਦੇਖ ਸਕਦੇ ਆ ਸਾਡੇ ਕੋਲੇ ਇਹਦੇ ਰਿਕਾਰਡ ਬਕਾਇਦਾ ਪਈ ਆ ਕੈਮਰਿਆਂ ਦਾ ਰਿਕਾਰਡ ਸਾਡੇ ਕੋਲ ਪਈ ਆ ਫੋਟੋ ਸਾਡੇ ਕੋਲ ਪਈਆਂ ਕਿ ਮੰਗ ਕਰਦੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਨਾਲ ਦੇ ਜਿਹੜੇ ਬੰਦੇ ਖੜੇ ਆ ਉਹਨਾਂ ਦੇ ਉੱਪਰ ਕੋਈ ਕਾਰਵਾਈ ਸ਼ਕਤ ਕੀਤੀ ਜਾਵੇ ਸਮਾਜ ਮਰਾਮਤ ਕੀਤਾ ਜੇਨਾਂ ਨੂੰ ਸਮਾਨ ਬਰਾਮਦ ਕੀਤਾ ਗੱਡੀ ਦਾ ਹੀ ਪਤਾ ਲੱਗ ਜਾਵੇ ਗੱਡੀ ਕਿਹਦੀ ਹੈ ਗੱਡੀ ਦੇ ਉੱਪਰ ਵੀ ਕੁਝ ਨਹੀਂ ਸੰਲਪ ਰਿਹਾ ਵੀ ਗੱਡੀ ਕਿਸੇ ਦੇ ਨਾਮ ਤੇ ਆ ਜਾਂ ਕਿ ਕੋਈ ਸਬੂਤ ਤੁਸੀਂ ਦੇਖਿਆ ਤਾਂ ਤੁਹਾਨੂੰ ਪਤਾ ਹੋ ਸਕਦਾ